ਅੱਜ ਆਪਾਂ Mallorca ਦੇ ਉੱਤਰੀ ਹਿੱਸੇ ਦੇ ਵਿੱਚ ਇੱਕ ਬਹੁਤ ਹੀ ਸੋਹਣਾ ਟਾਊਨ, ਬਹੁਤ ਹੀ ਸਾਰੀਆਂ ਬੀਚਾਂ, ਸੁੰਦਰ ਪਹਾੜ, ਆਰਟ, ਹਿਸਟਰੀ, ਇਹ ਸਾਰਾ ਕੁਝ ਇੱਕੋ ਜਗ੍ਹਾ ਤੇ ਆ। ਆਪਾਂ ਨੂੰ ਦਰਖਤਾਂ ਦੀ ਖੁਸ਼ਬੂ ਤੇ ਹਵਾ ਦਾ ਥੋੜਾ ਥੋੜਾ ਟੱਚ ਜਿਹਾ ਮਹਿਸੂਸ ਹੁੰਦਾ, ਮਹਿਸੂਸ ਹੋ ਰਹੀ ਆ, ਸਾਹ ਚੜ ਰਿਹਾ। ਆਪਾਂ ਨੂੰ ਜਿਵੇਂ ਜਿਵੇਂ ਵਿਊ ਪੁਆਇੰਟ ਮਿਲਣਗੇ, ਆਪਾਂ ਤੁਹਾਨੂੰ ਦਿਖਾਉਂਦੇ ਜਾਵਾਂਗੇ। ਆਪਾਂ ਅੱਗੇ ਦੇਖਦੇ ਹਾਂ ਕਿਹੜੀ ਸੁੰਦਰ ਚੀਜ਼ ਆਪਣੀ ਉਡੀਕ ਕਰ ਰਹੀ ਆ। ਹਾਂ, ਇਹਨਾਂ ਦੀਆਂ ਫੌਜਾਂ ਤੇ ਕੋਈ ਹਮਲਾ ਕਰਦਾ ਸੀ। ਇਧਰਲੇ ਬੰਨੇ ਉਹ ਪਲਾਟ ਵਾਹਿਆ ਹੋਇਆ, ਮੈਨੂੰ ਲੱਗਦਾ ਉੱਥੇ ਖੇਤੀ ਖੂਤੀ ਕਰਦੇ ਹੋਣੇ ਆ ਕੁਛ ਨਾ ਕੁਛ ਮਾੜੀ ਮੋਟੀ। ਵੇਖੋ ਕਿੱਡਾ ਘੈਂਟ ਤੇ ਕਿੰਨਾ ਖੂਬਸੂਰਤ ਹੈ। ਆਹ ਪਹਾੜੀ ਜਿਸ ਤੇ ਆਪਾਂ ਗਏ ਸੀ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ। ਅੱਜ ਤਰੀਕ ਹੈਗੀ ਆ 7 ਦਸੰਬਰ 2025। ਅੱਜ ਆਪਾਂ Mallorca ਦੇ ਉੱਤਰੀ ਹਿੱਸੇ ਦੇ ਵਿੱਚ ਇੱਕ ਬਹੁਤ ਹੀ ਸੋਹਣਾ ਟਾਊਨ Pollença ਦੇ ਵਿੱਚ ਆ। ਅੱਜ ਆਪਾਂ ਇਹ ਜਗ੍ਹਾ ਨੂੰ ਦੇਖਾਂਗੇ। ਇਸ ਦੇ ਵਿੱਚ ਬਹੁਤ ਹੀ ਸਾਰੀਆਂ ਬੀਚਾਂ, ਸੁੰਦਰ ਪਹਾੜ, ਆਰਟ, ਹਿਸਟਰੀ, ਇਹ ਸਾਰਾ ਕੁਝ ਇੱਕੋ ਜਗ੍ਹਾ ਤੇ ਆ। ਚਲੋ ਜੀ, ਸ਼ੁਰੂਆਤ ਕਰਦੇ ਹਾਂ ਅੱਜ ਆਪਾਂ। ਇਹਦੀ ਸ਼ੁਰੂਆਤ ਦੇ ਵਿੱਚ ਹੀ ਆਪਾਂ ਨੂੰ ਤੁਰੇ ਜਾਂਦਿਆਂ ਕਾਫੀ ਟੂਰਿਸਟ ਮਿਲਦੇ ਨੇ ਤੇ ਇੱਥੇ 20,000 ਤੋਂ ਵੱਧ Mallorca ਦੇ ਵਿੱਚ ਹਾਈਕਿੰਗ ਪੁਆਇੰਟ ਆ, ਲੋਕ ਹਾਈਕਿੰਗ ਕਰਦੇ ਨੇ। ਤੇ ਇੱਧਰ ਹੀ ਆਪਾਂ ਨੂੰ ਰਸਤੇ ਦੇ ਵਿੱਚ ਤੁਰੇ ਜਾਂਦੇ ਆ ਕਾਫੀ ਲੋਕ ਮਿਲੇ ਨੇ ਜੋ ਕਿ ਆਪਣੀ ਹਾਈਕ ਟ੍ਰੇਲ ਉਹਨੂੰ ਪੂਰੀ ਕਰਕੇ ਥੱਲੇ ਨੂੰ ਵਾਪਸ ਆ ਰਹੇ ਨੇ। ਆਪਾਂ ਹੁਣ ਕੀਤੀ ਹੈ ਸ਼ੁਰੂਆਤ। Pollença ਦੇ ਨੇੜੇ ਆਪਣੀ ਇਹ ਟ੍ਰੇਲ ਦੀ ਸ਼ੁਰੂਆਤ ਹੁੰਦੀ ਹੈ। ਜਿੱਥੇ ਆਪਾਂ ਹੁਣ ਜਾ ਰਹੇ ਹਾਂ, ਇਹਦੇ ਆਸੇ-ਪਾਸੇ ਜੰਗਲ ਆ ਤੇ ਜੰਗਲ ਦੇ ਵਿੱਚੋਂ ਲੰਘਦੇ ਆ ਆਪਾਂ ਨੂੰ ਦਰਖਤਾਂ ਦੀ ਖੁਸ਼ਬੂ ਤੇ ਹਵਾ ਦਾ ਥੋੜਾ ਥੋੜਾ ਟੱਚ ਜਿਹਾ ਮਹਿਸੂਸ ਹੁੰਦਾ। ਮਾਹੌਲ ਬਹੁਤ ਵਧੀਆ ਤੇ ਦਿਖਾਉਣੇ ਆਪਾਂ ਤੁਹਾਨੂੰ ਅੱਗੇ ਚੱਲ ਕੇ। ਵਾਈਬ ਬਹੁਤ ਵਧੀਆ ਆ ਰਹੀ ਆ। ਰੋਡ ਆ ਜਿਹੜੀ, ਇਹ ਇਹਨਾਂ ਨੇ ਪੱਕੀ ਬਣਾਈ ਹੋਈ ਆ, ਅੱਗੇ ਜਾ ਕੇ ਰਸਤਾ ਕੱਚਾ ਆਊਗਾ ਤੇ ਉਸ ਤੋਂ ਬਾਅਦ ਜੋ ਅਸਲੀ ਐਡਵੈਂਚਰ ਆ ਉਹ ਦਿਖਾਵਾਂਗੇ ਆਪਾਂ ਤੁਹਾਨੂੰ। ਇਹ ਜੋ ਸੀਮੈਂਟ ਦਾ ਰਸਤਾ ਸੀ, ਇਹ ਇੱਥੇ ਆ ਕੇ ਸਮਾਪਤ ਹੋ ਜਾਂਦਾ ਤੇ ਇੱਥੋਂ ਆਪਣਾ ਜੋ ਟ੍ਰੇਲ ਆ ਉਹ ਸ਼ੁਰੂ ਹੋ ਜਾਂਦੀ ਆ। 15 ਮਿੰਟ ਦੀ ਆਪਣੀ ਟ੍ਰੇਲ ਆ ਇੱਥੋਂ, ਇੱਥੇ ਲਿਖਿਆ ਹੋਇਆ। ਰਸਤੇ ਦੇ ਵਿੱਚ ਚੱਲਦੇ ਚੱਲਦੇ ਆਪਾਂ ਨੂੰ ਇੱਕ ਆ ਗੁਫਾ ਮਿਲੀ ਆ ਤੇ ਜਿਹੜਾ ਆਪਣਾ ਰਾਹ ਉਹ ਹੈਗਾ ਅੱਗੇ ਨੂੰ, ਮੰਜ਼ਿਲ ਆਪਣੀ ਅੱਗੇ ਨੂੰ। ਚੱਲਦੇ ਜਾ ਰਹੇ ਹਾਂ ਆਪਾਂ ਅੱਗੇ ਵੱਲ। ਚੜ੍ਹਾਈ ਹੈਗੀ ਆ, ਚਲੋ ਜ਼ਿਆਦਾ ਨਹੀਂ ਹੈਗੀ, ਮੱਠੀ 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 ਚੜ੍ਹਾਈ ਚੜ੍ਹਦੇ ਜਾ ਰਹੇ ਹਾਂ ਆਪਾਂ।
ਮਹਿਸੂਸ ਹੋ ਰਹੀ ਆ, ਸਾਹ ਚੜ੍ਹ ਰਿਹਾ। ਤੇ ਆਪਾਂ ਨੂੰ ਜਿਵੇਂ ਜਿਵੇਂ ਵਿਊ ਪੁਆਇੰਟ ਮਿਲਣਗੇ, ਆਪਾਂ ਤੁਹਾਨੂੰ ਦਿਖਾਉਂਦੇ ਜਾਵਾਂਗੇ ਕੁਦਰਤੀ ਨਜ਼ਾਰੇ। ਆ ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ ਕਿੰਨੇ ਸੋਹਣਾ ਵਿਊ ਪੁਆਇੰਟ ਬਣ ਰਿਹਾ ਇੱਥੋਂ। ਜਿੰਨੀ ਚੜ੍ਹਾਈ ਆਪਾਂ ਚੜ੍ਹਦੇ ਜਾਂਦੇ ਹਾਂ, ਉਨਾ ਹੀ ਆਪਾਂ ਨੂੰ ਸੁੰਦਰ ਨਜ਼ਾਰੇ ਮਿਲਦੇ ਨੇ। ਚਲੋ ਆਪਾਂ ਅੱਗੇ ਦੇਖਦੇ ਹਾਂ ਕਿਹੜੀ ਸੁੰਦਰ ਚੀਜ਼ ਆਪਣੀ ਉਡੀਕ ਕਰ ਰਹੀ ਆ। ਹੁਣ ਆਪਾਂ ਬਹੁਤ ਹੀ ਖਾਸ ਜਗ੍ਹਾ 'ਤੇ ਪਹੁੰਚ ਚੁੱਕੇ ਹਾਂ। ਇਹ ਇੱਕ ਕਿਲ੍ਹੇ ਵਾਂਗ ਬਣਿਆ ਹੋਇਆ, ਪੱਥਰਾਂ ਦੀਆਂ ਕੰਧਾਂ ਤੇ ਆਸੇ-ਪਾਸੇ ਦਰਖਤ। ਇਹਨਾਂ ਨੂੰ ਦੇਖ ਕੇ ਲੱਗਦਾ ਹੈ ਕਿ ਜਿਹੜੇ ਇੱਥੋਂ ਦੇ ਲੋਕ ਆ, ਇਹ ਨੇਚਰ ਦੇ ਨਾਲ ਜੁੜੇ ਹੋਏ ਆ। ਚਲੋ ਅੱਗੇ ਚੱਲ ਕੇ ਆਪਾਂ ਦਿਖਾਉਂਦੇ ਆ ਤੁਹਾਨੂੰ ਅੰਦਰ ਦਾ ਵਿਊ ਕਿੱਦਾਂ ਲੱਗਦਾ। ਇਹ ਜੋ ਅੱਗੇ ਤੁਸੀਂ ਚੀਜ਼ ਦੇਖ ਰਹੇ ਹੋ, ਇਹ ਪੁਰਾਣੇ ਸਮਿਆਂ ਦੇ ਵਿੱਚ ਬਣਾਇਆ ਗਿਆ ਸੀ ਹਮਲਾਵਰਾਂ ਤੋਂ ਬਚਾਉਣ ਦੇ ਲਈ। ਆਹ ਇੱਧਰ ਚਰਚ ਆ ਇਹਨਾਂ ਦੀ, ਤੇ ਆਹ ਜੋ ਉੱਪਰ ਬਣਿਆ ਹੋਇਆ, ਇੱਥੇ ਪੁਰਾਣੇ ਸਮਿਆਂ ਦੇ ਵਿੱਚ ਜਦੋਂ ਇਹਨਾਂ ਦੀਆਂ ਫੌਜਾਂ 'ਤੇ ਕੋਈ ਹਮਲਾ ਕਰਦਾ ਸੀ ਤੇ ਉਦੋਂ ਕਿਹੜਾ ਇੰਟਰਨੈਟ ਹੁੰਦੇ ਸੀ, ਤੇ ਇਹ ਇੱਥੇ ਅੱਗ ਲਾ ਕੇ ਦੂਜਿਆਂ ਨੂੰ ਸਿਗਨਲ ਭੇਜਦੇ ਸੀ। ਤੇ ਆਹ ਇੱਧਰ ਇਹਨਾਂ ਦਾ ਖੂਹ ਬਣਿਆ ਹੋਇਆ ਜਿੱਥੋਂ ਇਹ ਪਾਣੀ ਪੀਂਦੇ ਸੀ। ਤੇ ਹੁਣ ਸਾਹਮਣੇ ਤੁਸੀਂ ਦੇਖੋਗੇ ਬਹੁਤ ਹੀ ਜ਼ਿਆਦਾ ਜੋ ਖੂਬਸੂਰਤ ਨਜ਼ਾਰਾ, ਜਿਸ ਦਾ ਅੱਗੇ ਮੈਂ ਜ਼ਿਕਰ ਕਰਦਾ ਸੀ ਕਿ ਕੋਈ ਖੂਬਸੂਰਤ ਚੀਜ਼, ਸੋਹਣੀ ਚੀਜ਼ ਆਪਣਾ ਇੰਤਜ਼ਾਰ ਕਰ ਰਹੀ ਹੈ। ਆਹ ਇੱਥੋਂ ਦਾ Pollença ਦਾ ਵਿਊ ਪੁਆਇੰਟ। ਆਹ ਸਾਹਮਣੇ ਆਪਣੇ Pollença, ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਲੱਗਦਾ, ਆਸੇ-ਪਾਸੇ ਪਹਾੜਾਂ ਦੇ ਨਾਲ ਘਿਰਿਆ ਹੋਇਆ। ਆਸੇ-ਪਾਸੇ ਪਹਾੜ ਦੇਖੋ ਤੁਸੀਂ ਇਹਦੇ, ਪਹਾੜਾਂ ਦੇ ਵਿਚਕਾਰ ਵਸਿਆ ਹੋਇਆ Pollença, ਜੋ ਕਿ ਬਹੁਤ ਹੀ ਸੋਹਣਾ ਅਤੇ ਖੂਬਸੂਰਤ, ਇਹਨੂੰ ਪਿੰਡ ਕਹਿ ਸਕਦੇ ਆਪਾਂ। ਪਿੰਡ ਹੈ ਤਾਂ ਨਿੱਕਾ ਜਿਹਾ, ਪਰ ਬਹੁਤ ਹੀ ਜ਼ਿਆਦਾ ਵਧੀਆ। ਇਸ ਦੇ ਆਸੇ-ਪਾਸੇ ਸਮੁੰਦਰ ਆ। ਆਹ ਪਰਲੇ ਬੰਨੇ ਆਪਾਂ ਨੂੰ ਸਮੁੰਦਰ ਦਿਖ ਰਿਹਾ। ਇਸ ਪਿੰਡ ਦੀ ਵੀ ਹਿਸਟਰੀ ਆ। ਉਹਨਾਂ ਹਿਸਟਰੀਆਂ ਦੇ ਵਿੱਚੋਂ ਆਹ ਇੱਕ ਹਿਸਟਰੀ ਤੁਹਾਡੇ ਸਾਹਮਣੇ। ਆਹ ਚਰਚ ਬਣੀ ਹੋਈ ਆ। ਆਹ ਇੱਧਰ ਟੀਨੇ ਲੱਗੇ ਹੋਏ ਆ ਸਿਗਨਲ ਵਾਲੇ। ਤੇ ਹੁਣ ਅੱਗੇ ਆਪਾਂ ਤੁਹਾਨੂੰ ਦਿਖਾਉਣੇ ਆ ਜਾ ਕੇ ਕੀ ਆਪਾਂ ਨੂੰ ਦੇਖਣ ਨੂੰ ਮਿਲਦਾ। ਹਾਂਜੀ ਕਮਲ ਸਿੰਘ।
ਬਹੁਤ ਹੀ ਸੋਹਣਾ ਕੁਦਰਤੀ ਨਜ਼ਾਰਾ ਤੁਸੀਂ ਦੇਖ ਸਕਦੇ ਹੋ। ਇੱਧਰ ਆਪਣੇ ਕਮਲ ਸਿੰਘ ਪੂਰੇ ਨਜ਼ਾਰੇ ਲੈ ਰਹੇ ਨੇ, ਫੋਟੋਆਂ ਖਿੱਚ ਰਹੇ ਨੇ। ਆਸੇ ਪਾਸੇ ਦਾ ਨਜ਼ਾਰਾ ਵੇਖੋ, ਸਾਹਮਣੇ ਦੇਖ ਰਹੇ ਆ, ਬਹੁਤ ਹੀ ਘੈਂਟ ਤਸਵੀਰ ਬਣ ਰਹੀ ਹੈ।
ਤੂੰ ਵੀ ਵਾਰੀ ਲਾ ਲਾ ਆਪਣੀ।
ਵਿਊ ਵਾਕਿਆ ਬਹੁਤ ਘੈਂਟ ਆ ਰਿਹਾ ਇੱਥੋਂ। ਜਿਵੇਂ ਜਿਵੇਂ ਆਪਾਂ ਥੱਲੇ ਨੂੰ ਜਾ ਰਹੇ ਹਾਂ, ਬਹੁਤ ਹੀ ਜ਼ਿਆਦਾ ਸੋਹਣੇ ਕੁਦਰਤੀ ਨਜ਼ਾਰੇ ਜੋ ਆਪਾਂ ਨੂੰ ਦੇਖਣ ਨੂੰ ਮਿਲਦੇ ਆ। ਜਿਹੜੇ ਰਾਹ ਤੇ ਆਪਾਂ ਜਾ ਰਹੇ ਹਾਂ, ਇੱਦਾਂ ਲੱਗਦਾ ਕਿ ਇੱਥੇ ਕਾਫੀ ਸਮੇਂ ਤੋਂ ਕੋਈ ਜਾਣਾ ਨਹੀਂ ਆਇਆ ਹੈਗਾ। ਜੋ ਵੀ ਟੂਰਿਸਟ ਜਾਂ ਹਾਈਕਿੰਗ ਵਾਲੇ ਆਉਂਦੇ ਆ, ਜਿੱਧਰੋਂ ਆਉਂਦੇ ਉੱਧਰੋਂ ਹੀ ਥੱਲੇ ਉਤਰ ਜਾਂਦੇ। ਹੁਣ ਆਪਾਂ ਥੱਲੇ ਨੂੰ ਜਾ ਰਹੇ ਹਾਂ, ਸੂਰਜ ਵੇਖੋ
ਸਿਰ ਤੇ ਆ ਗਿਆ,
ਐਨ ਸਿੱਧੀ ਧੁੱਪ ਛੱਡ ਰਿਹਾ। ਟ੍ਰੇਲ ਬਹੁਤ ਘੈਂਟ ਆ, ਵਧੀਆ ਸੁੰਦਰ ਨਜ਼ਾਰੇ ਆ ਤੇ ਇੰਨਾ ਚੜ੍ਹਾਈ ਹੈਗੀ ਆ ਪਰ ਬੰਦਾ ਕਾੜ ਕੱਢ ਹੀ ਜਾਂਦਾ। ਹੁਣ ਦੇਖੋ ਆਹ ਵਿਊ ਪੁਆਇੰਟ ਆਇਆ ਆਪਣੇ ਸਾਹਮਣੇ, ਜ਼ੂਮ ਕਰਕੇ ਦਿਖਾਉਣਾ ਤੁਹਾਨੂੰ। ਇੱਧਰ ਵੇਖੋ ਸਾਹਮਣੇ ਆ ਪਲਾਟ ਕੱਟੇ ਹੋਏ ਆ, ਵਿੱਚ ਹਰਿਆਲੀ, ਲੋਕਾਂ ਦੇ ਘਰ ਬਣਾਏ ਹੋਏ ਆ ਉਹਦੀਆਂ ਪੈਲੀਆਂ ਦੇ ਵਿੱਚ ਹੀ। ਇੱਧਰਲੇ ਬੰਨੇ ਉਹ ਪਲਾਟ ਵਾਹਿਆ ਹੋਇਆ, ਮੈਨੂੰ ਲੱਗਦਾ ਉੱਥੇ ਖੇਤੀ ਖੂਤੀ ਕਰਦੇ ਹੋਣੇ ਆ ਕੁਛ ਨਾ ਕੁਛ ਮਾੜੀ ਮੋਟੀ। ਆ ਵਿਆਹ ਜਿਹੜਾ। ਹਾਂਜੀ, ਹੁਣ ਆਪਾਂ ਥੱਲੇ ਉਤਰਦੇ ਹੋਣੇ ਆ ਤੇ ਥੱਲੇ ਇੱਕ ਵਿਊ ਪੁਆਇੰਟ ਆਇਆ, ਵੇਖੋ ਕਿੱਡਾ ਘੈਂਟ ਨਜ਼ਾਰਾ, ਸੂਰਜ ਛਿਪਣ ਵਾਲਾ ਵਿਊ ਵੇਖੋ। ਇਹ ਆ ਪਾਲਮਾ ਦੀ Mallorca ਦਾ ਇੱਕ ਪਿੰਡ Pollença, ਵੇਖੋ ਕਿੱਡਾ ਘੈਂਟ ਤੇ ਕਿੰਨਾ ਖੂਬਸੂਰਤ ਹੈ। ਆਹ ਹੈਗੀ ਇੱਕ ਚਰਚ ਆ ਇੱਥੋਂ ਦੀ, ਪਹਾੜਾਂ ਦੇ ਵਿੱਚ ਵਸਿਆ ਹੋਇਆ, ਆਸੇ ਪਾਸੇ ਪਹਾੜ ਹੀ ਪਹਾੜ ਆ ਜਾਂਦੇ ਆ। ਜੀ ਆਪਾਂ ਆਪਣੀ ਟ੍ਰੇਲ ਪੂਰੀ ਕਰਕੇ Pollença ਦੇ ਵਿੱਚ, ਇਹ ਆ Pollença ਦਾ ਦ੍ਰਿਸ਼, ਆਹ ਪਹਾੜੀ ਜਿਸ ਤੇ ਆਪਾਂ ਗਏ ਸੀ, ਦੇਖ ਸਕਦੇ ਹੋ ਤੁਸੀਂ। ਚਲੋ ਅੱਜ ਦੇ ਬਲੌਗ ਨੂੰ ਆਪਾਂ ਇੱਥੇ ਸਮਾਪਤ ਕਰਦੇ ਹਾਂ। Pollença ਇੱਕ ਚਲੋ ਛੋਟਾ ਜਿਹਾ ਪਿੰਡ ਆ ਤੇ ਬਹੁਤ ਹੀ ਸੁੰਦਰ ਇਹਦੀਆਂ ਗਲੀਆਂ ਤੇ ਪਹਾੜੀਆਂ ਦੇ ਨਾਲ ਘਿਰਿਆ ਹੋਇਆ। ਤੇ ਅੱਜ ਦੇ ਬਲੌਗ ਨੂੰ ਆਪਾਂ ਇੱਥੇ ਸਮਾਪਤ ਕਰਦੇ ਹਾਂ ਤੇ ਬਲੌਗ ਦੇਖਣ ਦੇ ਲਈ ਤੁਹਾਡਾ ਧੰਨਵਾਦ। ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ ਤੇ ਚੈਨਲ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।
ਆਹ ਬੱਸ ਸਟੈਂਡ ਤੇ ਆਪਣੀ ਬੱਸ ਆ ਗਈ ਆ ਵੇ। ਇਸ ਬੱਸ ਦੇ ਵਿੱਚ ਬੈਠ ਕੇ ਹੁਣ ਆਪਾਂ ਚੱਲਦੇ ਆ ਪਾਲਮਾ ਨੂੰ।